ਅੱਜ ਆਪਾਂ ਅੱਜ ਬਣਾ ਰਹੇ ਹਾਂ ਜੀ ਕੜੀ। ਆਪਾਂ ਨਾ ਸਿੰਪਲ ਬਸ ਬੇਸਣ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਨੂਣ ਮਿਰਚਾਂ ਪਾ ਕੇ ਜੀ ਇਹਨੂੰ ਆਪਾਂ ਇੱਕ ਸਾਈਡ ਤੇ ਧਰ ਦਿੰਦੇ ਹਾਂ ਜੀ। ਆਪਣੇ ਇਹ ਰਿੱਝੀ ਜਾਊਗਾ ਤੇ ਨਾਲੇ ਜਦ ਤੱਕ ਆਪਾਂ ਧਰ ਲੈ ਕੱਟ ਲੈਂਦੇ ਹਾਂ ਜੀ ਤੜਕਾ ਵਗੈਰਾ, ਤੇ ਨਾਲੇ ਪਕੌੜਿਆਂ ਵਾਸਤੇ, ਨਾਲੇ ਇਹਦੇ ਵਾਸਤੇ ਜੀ। ਤੇ ਇਹ ਜਦ ਤੱਕ ਰਿੱਝੀ ਜਾਊਗੀ ਜੀ, ਆਪਣਾ ਤੜਕਾ ਕੱਟਦੇ ਕੱਟਦੇ ਜੀ ਬਣ ਜੂਗਾ, ਨਾਲੇ ਆਪਣਾ ਟਾਈਮ ਬਚੂਗਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਿਓ। ਤੇ ਤੁਸੀਂ ਇਸ ਤਰੀਕੇ ਨਾਲ ਕੜੀ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਬਣੂਗੀ। ਬਸ ਆਪਾਂ ਸਿੰਪਲ ਬੇਸਣ ਘੋਲ ਕੇ ਜੀ, ਹਲਕੀ ਜਿਹੀ ਨੂਣ ਮਿਰਚਾਂ ਪਾ ਕੇ ਇੱਧਰ ਧਰ ਦੇਣੀ ਆ ਜੀ। ਫਿਰ ਬਾਕੀ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਬਣਾਉਂਦੇ ਆ। ਬਸ ਇਹ ਜਦ ਤੱਕ ਬਣੀ ਜਾਊਗੀ ਜੀ, ਆਪਾਂ ਕੱਟ ਲਿਆ ਤੜਕਾ ਜੀ। ਆਪਾਂ ਕੱਟਦੇ ਹਾਂ ਜੀ ਤੜਕਾ ਤੇ ਆਪਣੀ ਪ੍ਰੀਤ ਧੋ ਰਹੀ ਹੈ ਜੀ ਭਾਂਡੇ, ਸਾਫ਼ ਕਰ ਰਹੀ ਆ, ਤੇ ਆਪਾਂ ਤੜਕਾ ਫਟਾਫਟ ਕੱਟ ਦਿੰਦੇ ਆ ਜੀ। ਤੇ ਬਾਕੀ ਮੇਰੇ ਨਾਲ ਹੈਲਪ ਕਰਾਓ ਜੀ ਆ ਕੇ। ਤੇ ਪ੍ਰੀਤ ਆ ਦੁੱਧ ਕੱਢ ਦੇ ਪੁੱਤ ਪਲੀਜ਼ ਕਿਸੇ ਭਾਂਡੇ 'ਚ, ਐਡਾ ਵੱਡਾ ਭਾਂਡਾ ਵਾ, ਵਿਹਲਾ ਹੋ ਜਾਊਗਾ। ਕੱਢ ਦੇ ਨੂੰ ਥੋੜ੍ਹਾ ਜਿਹਾ ਹੀ ਆ, ਕਿਸੇ ਹੋਰ ਭਾਂਡੇ 'ਚ ਕੱਢ ਦੇ, ਉਹ 'ਚ ਕੱਢ ਦੇ। ਹਾਂਜੀ, ਮੈਨੂੰ ਆਹ ਪਲੇਟਾਂ ਬਹੁਤ ਵਧੀਆ ਲੱਗੀਆਂ ਜੀ, ਆਹ ਵਾਈਟ ਜਿਹੀਆਂ ਕਲਰ ਦੀਆਂ ਨੇ ਨਾ, ਕੌਲੀਆਂ ਭਾਂਡੇ ਸਾਰੇ ਘੱਟ ਹੀ ਜਾਣੀ ਕਿ ਲਿਬੜਦੇ ਨਾ, ਨਹੀਂ ਤਾਂ ਬਾਹਲਾ ਸ਼ੈਂਕ ਭਰ ਜਾਂਦਾ ਨੇ। ਇਹ ਵੀ ਵਧੀਆ ਨੇ ਨਾ, ਲਿਆ ਕੇ ਰੱਖੇ ਨਾ ਬੰਦਾ ਆਪਣੇ ਘਰੇ, ਸੋਹਣੀਆਂ ਲੱਗਦੀਆਂ ਜੀ ਇਹ।
ਕੱਟ ਲਿਆ ਮਾਸੀ ਤੜਕਾ ਤੁਸੀਂ?
ਹਾਂ ਹਾਂ, ਬਸ ਕੱਟਿਆ ਗਿਆ ਤੜਕਾ ਤਾਂ ਲਸਣ ਰਹਿ ਗਿਆ ਬਸ ਥੋੜ੍ਹਾ ਜਿਹਾ।
ਅੱਛਾ।
ਲਸਣ ਆਪਾਂ ਪਤਾ ਐਵੇਂ ਨਹੀਂ ਪਾਉਂਦੇ, ਹੋਰ ਤਰੀਕੇ ਨਾਲ ਪਾਵਾਂਗੇ, ਫਿਰ ਖਾਂਦੇ ਨਹੀਂਗੇ ਲਸਣ ਜਿਹਾ।
ਠੀਕ ਆ।
ਬਸ ਉਹਨੂੰ ਹਿਲਾ ਦੇ ਪੁੱਤ, ਬਾਹਰ ਨਾ ਨਿਕਲੇ।
ਠੀਕ।
ਲਸਣ ਨਾ ਕੁੱਟ ਕੇ ਪਾਵਾਂਗੇ, ਬੱਚੇ ਖਾਂਦੇ ਨਹੀਂਗੇ, ਤੇ ਵੈਸੇ ਵੀ ਨਾਲੇ ਵਧੀਆ ਹੁੰਦਾ ਵਾ ਵੀ ਪਾਣੀ ਜਿਹਾ, ਬਸ ਆਪਾਂ ਪਾਣੀ ਪਾਣੀ ਹੀ ਪਾਉਣਾ ਜੀ ਇਹ 'ਚ ਉਹ।
ਇਹ ਪਕੌੜਿਆਂ ਦਾ ਸਟੱਫ ਆ ਤੇ ਇਹਦੇ ਲਈ ਆਹ ਟਮਾਟਰ, ਕੜੀ ਆਪਣੀ ਰਿੱਝੀ ਜਾਂਦੀ ਆ, ਬੇਸਣ ਤੇ ਲਸਣ, ਜਿਹੜਾ ਜਵਾਕਾਂ ਨੂੰ ਪਤਾ ਨਹੀਂ ਲੱਗਣਾ ਕਿ ਵਿੱਚ ਪਾਇਆ।
ਆਹ ਸੀ ਇੱਧਰ ਆਪਣਾ ਹੋਰ ਕੀ ਨਹੀਂ, ਫਿਰ ਖਾਂਦੇ ਨਹੀਂਗੇ ਵੀ ਜਦ ਕਿ ਬੇਸ ਲਸਣ ਇੰਨਾ ਵਧੀਆ ਲੱਗਦਾ ਹੁੰਦਾ ਵਿੱਚ। ਬੇਸਣ ਜੀ ਆਪਣਾ ਘੱਟ ਗਿਆ, ਹੁਣ ਬੇਸਣ ਆਊਗਾ ਤਾਂ ਫਿਰ ਆਪਾਂ ਪਕੌੜੇ ਬਣਾਵਾਂਗੇ। ਚਲੋ ਪਕੌੜੇ ਬਣਾਉਂਦੇ ਆ ਫਿਰ, ਚਲੋ ਬਸ।
ਵੈਸੇ ਮਾਸੀ ਨੇ ਮੈਨੂੰ ਇੱਕ ਵਾਰੀ ਕੋਫਤੇ ਬਣਾਏ ਸੀਗੇ ਸੰਗਰੂਰ, ਉਹ ਮੈਨੂੰ ਬਹੁਤ ਵਧੀਆ ਲੱਗੇ। ਹੁਣ ਮਾਸੀ ਦੀ ਕੜੀ ਜਿਹੜੀ ਅੱਜ ਬਣਾਊਗੀ, ਉਹ ਦੇਖਾਂਗੇ ਕਿਵੇਂ ਮਾਸੀ ਬਣਾਉਂਦੇ ਆ। ਊਂ ਤਾਂ ਮਾਸੀ ਦੀ ਕੁਕਿੰਗ ਬਹੁਤ ਵਧੀਆ ਵਾ, ਕੜੀ ਵੀ ਬਹੁਤ ਸਵਾਦ ਬਣਾਊਗੀ ਮਾਸੀ। ਮਾਸੀ, ਚੌਲ ਬਣਾਉਣੇ ਨਾਲ?
ਦੇਖ ਲਿਓ, ਬਣਾ ਲਿਆ। ਤੇਰੀ ਮੰਮੀ ਨੇ ਫਰਮਾਇਸ਼ ਲਾਈ ਸੀਗੀ ਉਹਦੀ, ਕੀ ਕਹਦੇ, ਪੇਠੇ ਦੀ।
ਕੜੀ ਪੇਠੇ ਦੀ?
ਪੇਠਾ ਨਹੀਂ ਬਣਾਇਆ ਸੀ ਮੈਂ ਪਿਛਲੀ ਵਾਰੀ ਪੇਠਾ ਜਦੋਂ
ਨਹੀਂ, ਹੁਣ ਬਣਾਇਆ ਤਾਂ ਸੀਗਾ ਮਾਸੀ ਨੇ, ਪਰ ਹੁਣ ਜਦੋਂ ਦੀ ਮਾਸੀ ਆਈ ਹੈ ਸਬਜ਼ੀਆਂ ਹੀ ਬਣਾਈ ਜਾਂਦੇ ਆ। ਮੈਂ ਕਿਹਾ ਹੁਣ ਕੋਈ ਤਰੀ ਵਾਲੀ ਚੀਜ਼ ਬਣਾ ਲਓ। ਅੱਜ ਕਹਿ ਕਹਿ ਕੇ ਕੜੀ ਮਾਸੀ ਨੇ ਸੂਟ ਸਵਾਉਣੇ ਆ।
ਦੇਖ ਲਓ ਜੀ ਜਿੱਦਾਂ ਦੇਖ ਲਓ ਜੀ, ਮੈਂ ਇਹਨਾਂ ਤੋਂ ਸੂਟ ਸਵਾਉਣੇ ਆ ਨਾ, ਇਹ ਸੂਟ ਸੂਟ ਦਾ ਉਹ ਕਰ ਰਹੇ ਆ ਜੀ, ਕੀ ਕਹਿੰਦੇ ਹੁੰਦੇ ਆ, ਸਿਲਾਈ।
ਮਾਸੀ ਤੁਹਾਨੂੰ ਦੱਸਦੀ, ਮਾਸੀ ਨੇ ਸੂਟ ਸਵਾਉਣੇ ਆ, ਫਿਰ ਮਾਸੀ ਕੰਮ ਕਰ ਦਿੰਦੀ ਆ, ਮੰਮੀ ਜਾਂਦੀ ਗੁਰਦੁਆਰੇ ਜਵਾਕਾਂ ਨੂੰ ਪਾਠ ਸਿਖਾਉਣ, ਤੇ ਆ ਕੇ ਮੰਮੀ ਨੇ ਪਸ਼ੂ ਕੱਢ ਦੇਣੇ ਆ, ਤੇ ਨਾਲ ਮਾਸੀ ਦੇ ਜਵਾਕ ਨਵੂ ਤੇ ਗੁਰਲੀਨ ਜਾਂਦੇ ਆ ਪਾਠ ਸਿੱਖਣ।
ਗੁਰਲੀਨ ਤੇ ਨਵਜੋਤ ਉਧਰ, ਤੇ ਬਾਕੀ ਹੋਰ ਬੱਚੇ ਵੀ ਜਾਂਦੇ ਆ।
ਹੂੰ।
ਕੜੀ ਤਾਂ ਸਮਝ ਲਓ ਜੀ ਆਪਣੀ ਬਣ ਗਈ, ਕਿਉਂਕਿ ਮੈਂ ਤਾਂ ਇੱਦਾਂ ਘਰੇ ਇੱਦਾਂ ਹੀ ਰੱਖ ਦਿੰਦੀ ਹੁੰਦੀ ਹਾਂ ਜੀ। ਹੋਏ ਹੋਏ ਤੇ ਘਰੇ ਐਂ ਹੀ ਰੱਖ ਦਿੰਦੀ ਹੁੰਦੀ, ਰਿੱਝਦੀ ਰਹਿੰਦੀ ਹੈ ਜੀ। ਜਾਨੂੰ ਤੜਕਾ ਤੁੜਕਾ ਕੱਟਦੇ ਹੋਏ, ਪਕੌੜੇ ਪਕੂੜੇ ਬਣਾਉਂਦੇ ਹੋਏ ਨਾ ਕਰਦੇ, ਜਾਨੂੰ ਉਹ ਬਣ ਜਾਂਦੀ ਹੈ ਜੀ। ਬਸ ਫਿਰ ਪਾ ਦਿਓ ਜੀ ਤੇ ਆਪਣੀ ਕੜੀ ਤਿਆਰ ਹੋ ਜੂਗੀ ਜੀ। ਪਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਜੀ, ਕੜੀ ਬਹੁਤ ਸਵਾਦ ਬਣਦੀ ਹੈ ਜੀ। ਲਸਣ ਨਾ ਪਾਇਓ, ਕੋਈ ਕੁਛ ਕਹੂਗਾ ਕੁਛ ਨਾ ਪਾਏ ਜੀ। ਹੁਣ ਪ੍ਰੀਤ ਕਹਿੰਦੀ ਜੀ ਮਾਸੀ ਆਦਾ ਨਾ ਪਾਈ, ਮੈਂ ਕਿਹਾ ਚਲ ਮਾੜਾ ਜਿਹਾ ਤਾਂ ਪਾਉਂਗੀ ਹੈ ਨਾ,
ਜਮਾਂ ਹੀ ਥੋੜਾ ਜਿਹਾ ਪਾਇਓ,
ਬਸ ਆਹ ਹਲਕਾ ਜਿਹਾ ਪਾਇਆ ਥੋੜਾ ਜਿਹਾ, ਨਾ ਮਾਤਰ।
ਨਾ ਮਾਤਰ।
ਨਹੀਂ ਨਹੀਂ ਕੰਮ ਕਰਦੀ ਜੀ, ਬਾਕੀ ਤਾਂ ਐਵੇਂ ਕਹੀਏ ਸਾਰੇ ਬੱਚੇ ਬਹੁਤ ਕੰਮ ਕਰਦੇ ਆ, ਨਵੂ ਵੀ ਬਥੇਰਾ ਕਰਦਾ ਜੀ। ਹਾਂਜੀ, ਵੈਸੇ ਆਪਣੇ ਭਾਣਜੇ ਭਾਣਜੀਆਂ ਜੀ ਸਾਰੇ ਵਧੀਆ, ਭਤੀਜੇ ਸਾਰੇ ਕੰਮ ਵਧੀਆ। ਹੁਣ ਪ੍ਰੀਤ ਵੀ ਬਹੁਤ ਕੰਮ ਕਰਦੀ ਹੈ, ਪਹਿਲਾਂ ਭਾਂਡੇ ਧੋ ਕੇ ਹਟੀ ਆ, ਤੇ ਜਿਹੜੀ ਆਪਣੀ ਬਾਹਰ ਵਾਲੀ ਭਾਣਜੀ ਆ ਜੀ ਜੈਸਮੀਨ ਜੀ, ਉਹ ਵੀ ਬਹੁਤ ਕੰਮ ਕਰਦੀ ਹੈ ਜੀ, ਐਵੇਂ ਕਹੀਏ। ਬਸ ਇੱਕ ਦੇਖੋ ਵੱਡੀ ਹੋਈ ਕੰਮ ਕਰਨ ਲੱਗ ਜੂਗੀ, ਉੱਦਾਂ ਤਾਂ ਚਲੋ ਕਰਦੀ ਆ, ਆਪਾਂ ਐਵੇਂ ਕਹੀਏ ਐਵੇਂ ਕਰਦੀ ਵੀ ਨਹੀਂ, ਕਰਦੀ ਆ, ਆਟਾ ਊਟਾ ਗੁੰਨ ਦਿੰਦੀ ਆ। ਤੇ ਨਵਜੋਤ ਵੀ ਕਰਦਾ, ਪਰ ਨਵੂ ਸ਼ਰਾਰਤੀ ਵਾਲਾ ਜੀ। ਖਾਣਗੇ ਜੀ ਤੇ ਆਪਣੇ ਬਸ ਨਾ ਪਕੌੜੇ ਹਜੇ ਰੁਕ ਗਏ, ਚਲੋ
ਜੀ ਬੱਚਿਆਂ ਨੂੰ ਚੌਲ ਬਣਾ ਦਾਂਗੇ, ਕਿਉਂਕਿ ਬੱਚੇ ਤਾਂ ਜੀ ਚੌਲ ਹੀ ਖਾਣਗੇ, ਕੜੀ ਚੌਲ।
ਨਹੀਂ, ਉਹ ਫਿਰ ਮੱਚ ਜੂਗਾ ਹੁਣ, ਲਾਈਟ ਬਰਾਊਨ ਵਧੀਆ ਹੁੰਦਾ ਵਾ। ਹਾਂ ਬਸ।
ਬਹੁਤ ਥੋੜਾ ਜਿਹਾ ਪਾਈ ਦਿੰਦੇ ਆ ਨਾ ਦਿੰਦੇ ਆ ਨਿੰਬੂ ਵੀ ਨੇ ਜੀ। ਕਮੈਂਟ ਕਰਕੇ ਦੱਸਿਓ ਜੀ ਆਪਾਂ ਨਿੰਬੂ ਕਾਹਤੋਂ ਪਾਉਂਦੇ ਹੁੰਦੇ ਆ ਜੀ ਚੌਲਾਂ 'ਚ। ਤਾਂ ਚੌਲ ਵਧੀਆ ਚ ਆ ਬਨਾਸਪਤੀ, ਪਰ ਆਪਾਂ ਫਿਰ ਵੀ ਨਿੰਬੂ ਪਾਇਆ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਾਂ ਨਿੰਬੂ ਕਾਹਤੋਂ ਪਾਉਂਦੇ ਆ ਜੀ। ਪ੍ਰੀਤ, ਇਹ ਪਿੱਤਲ ਦੇ ਭਾਂਡੇ ਆ ਨਾ, ਸੋਨੇ ਵਾਂਗੂ ਲੱਗਦੇ ਆ ਨਾ, ਹੁਣ ਤਾਂ ਇਹ ਥੋੜ੍ਹੇ ਕਾਲੇ ਪੈ ਗਏ।
ਹੂੰ
ਗੁਰਲੀਨ ਨੂੰ ਛੋਟੀ ਹੁੰਦੀ ਨੂੰ ਪਤਾ ਕੀ ਹੁੰਦਾ ਹੁੰਦਾ ਸੀਗਾ, ਅਸੀਂ ਨਾ ਉੱਧਰ ਮਾਮਾ ਜੀ ਕੇ ਘਰੇ ਗਏ, ਮੇਲੀ ਭਾਜੀ ਕੇ, ਉਹਨਾਂ ਦੇ ਕੁੱਕਰ ਸੀ। ਕਹਿੰਦੀ ਮੰਮੀ, ਮੈਂ ਕਿਹਾ ਹਾਂ। ਕਹਿੰਦੀ ਮੇਲੀ ਚਾਚੇ ਕੇ ਇੰਨੇ ਅਮੀਰ ਆ ਵੀ ਉਹਨਾਂ ਨੇ ਭਾਂਡੇ ਵੀ ਸੋਨੇ ਦੇ ਰੱਖੇ ਹੋਏ ਨੇ। ਮੈਂ ਕਿਹਾ ਹਾਂ ਬਹੁਤਾ ਬਹੁਤ ਅਮੀਰ ਆ, ਆਪਾਂ ਵੀ ਥੋੜ੍ਹੇ ਜਿਹੇ ਹੈਗੇ ਆ, ਆਪਣੇ ਤਾਂ ਉਹੀ ਆ ਆਟਾ ਗੁੰਨਣ ਵਾਲੀ, ਕੀ ਕਹਿੰਦੇ ਹੁੰਦੇ ਉਹਨੂੰ, ਪਰਾਤ। ਕਹਿੰਦੀ ਮੰਮੀ ਆਪਣੇ ਤਾਂ ਪਰਾਤ ਹੀ ਆ, ਮੇਲੀ ਚਾਚੇ ਕੇ ਤਾਂ ਇੰਨਾ ਸਮਾਨ ਆ ਹਨਾ, ਚਾਚੇ ਕੇ ਇੰਨੇ ਅਮੀਰ ਆ। ਮੈਂ ਕਿਹਾ ਹਾਂ। ਗੁਰਲੀਨ ਨੂੰ ਐ ਹੁੰਦਾ ਸੀ ਵੀ ਸੋਨੇ ਦੇ ਭਾਂਡੇ ਆ।
ਹੂੰ ਹੈ ਪਿੱਤਲ ਦੇ ਆ।
ਹਾਂ।